ਇੱਕ ਪਾਸੇ ਲੋਕ ਪਾਵਰ ਕੌਮ ਦੇ ਅਧਿਕਾਰੀਆਂ ਦੇ ਖਿਲਾਫ ਗੁੱਸੇ ਆ ਉਹਨਾਂ ਦੀ ਲੜਾਈ ਕੀਤੇ ਪਰ ਦੂਸਰੇ ਪਾਸੇ ਫਾਇਰ ਬਰਗੇਡ ਵਾਲਿਆਂ ਦਾ ਧੰਨਵਾਦ ਕਰ ਰਹੇ ਹੈ ਜਾਣਕਾਰੀ ਮਿਲ ਰਹੀ ਹੈ ਕਿ ਸ਼੍ਰੀ ਆਰਾਮ ਸ਼ਰਨ ਕਲੋਨੀ ਦੇ ਵਿੱਚ ਦੋ ਮੰਜ਼ਿਲਾ ਮਕਾਨ ਦੀ ਉੱਪਰਲੀ ਮੰਜ਼ਲ ਤੇ ਅੱਗ ਲੱਗ ਜਾਂਦੀ ਹੈ ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ ਉੱਥੇ ਹੀ ਮਹੱਲਾ ਨਿਵਾਸੀ ਨੇ ਜਦੋਂ ਇਲਾਕੇ ਦੀ ਲਾਈਟ ਬੰਦ ਕਰਨ ਲਈ ਪਾਵਰ ਕੌਮ ਦੇ ਕੰਪਲੀਟ ਨੰਬਰ ਤੇ ਫੋਨ ਕਰਨਾ ਸ਼ੁਰੂ ਕੀਤਾ ਤਾਂ ਵਾਰ-ਵਾਰ ਫੋਨ ਕਰਦੇ ਵੀ ਫੋਨ ਨੰਬਰ ਬੰਦ ਮਿਲ ਰਿਹਾ ਸੀ ਜਿਸ ਕਾਰਨ ਇਲਾਕਾ ਨਿਵਾਸੀਆਂ ਦੇ ਵਿੱਚ ਰੋਸ ਵੇਖਣ ਨੂੰ ਮਿਲਿਆ ਦੂਸਰੇ ਪਾਸੇ ਜਦੋਂ ਫਾਇਰ ਬਰਗੇਡ ਦੇ ਅਧਿਕਾਰੀਆਂ ਨੂੰ ਇਸ ਦੀ ਸੂਚਨਾ ਦਿੱਤੀ ਗਈ ਤਾਂ ਫਾਇਰ ਬਰਗੇਡ ਦੀ ਗੱਡੀ ਮੌਕੇ ਤੇ ਪਹੁੰਚੀ ਅਤੇ ਅੱਗ ਤੇ ਤੁਰੰਤ ਕਾਬੂ ਪਾ ਲਿਆ ਅਤੇ ਵੱਡਾ ਨੁਕਸਾਨ ਹੋਣ ਤੋਂ ਬਚਾ ਕਰ ਦਿੱਤਾ ਹਾਲਾਂਕਿ ਘਰ ਵਾਲਿਆਂ ਦੇ ਅਨੁਸਾਰ ਕੁਝ ਕੱਪੜੇ ਅਤੇ ਅਨਾਜ ਜ਼ਰੂਰ ਸੜਿਆ ਅਤੇ ਫਾਇਰ ਬਰਗੇਡ ਦੇ ਅਧਿਕਾਰੀਆਂ ਦੇ ਪਹੁੰਚਣ ਕਾਰਨ ਵੱਡਾ ਨੁਕਸਾਨ ਹੋਣ ਤੋਂ ਬਚ ਗਿਆ ਹੈ ਜਿਸ ਕਾਰਨ ਉਹਨਾਂ ਦਾ ਪਰਵਾਦ ਸਾਨੂੰ ਲੱਗੀ ਫਾਇਰ ਬ੍ਰਿਗੇਡ ਤੇ ਫੋਨ ਆਇਆ ਸੀ ਤੇ ਮਤਲਬ ਕਿ 10 10 ਮਿੰਟ ਲੱਗੇ ਸਾਨੂੰ ਇੱਥੇ ਵਾਧੂ ਆਉਂਦੇ ਟ੍ਰੈਫਿਕ ਜਾਮ ਵਿੱਚ ਥੋੜਾ ਜਿਹਾ ਰਾਹ 'ਚ ਤੇ 10 ਮਿੰਟ ਲੱਗੇ ਸਾਨੂੰ 5-10 ਮਿੰਟੇ ਅੱਗ ਬੁਝਾਉਣ ਚ ਇਹ ਗੱਲ ਪਤਾ ਹੀ ਸਰ ਇੱਥੇ ਜਿਹੜੀ ਆਏ ਉਹ ਕਿੰਨਾ ਅੱਗ ਬੁਝਾ ਤੱਕੀ ਅੱਗ ਕਾਫੀ ਜਿਆਦਾ ਸੀ ਪਰ ਸਾਨੂੰ ਇਹ ਪਤਾ ਨਹੀਂ ਕਿਦਾਂ ਲੱਗੀ ਪਰ ਆਣ ਕੇ ਸੜਕੜ ਹੋਇਆ ਵਾ ਕੋਈ ਇਹਨਾਂ ਦੇ ਚੀਜ਼ ਸੜਕੜ ਹੋਈ ਹੈ ਫਿਰ ਆਂਦੇ ਹੀ ਆਣ ਉਹਨਾਂ ਨੇ ਅੱਗ ਜਿਹੜਾ ਕੰਟਰੋਲ ਕਰ ਲਈ ਉਹ ਮੋਕੇ ਦੇ ਆਣ ਕੇ ਸਾਡੇ ਆਣ ਤੋਂ ਪਹਿਲੇ ਨੁਕਸਾਨ ਜਿਹੜਾ ਹੋਇਆ ਹੋਵੇਗਾ ਨਹੀਂ ਨੁਕਸਾਨ ਕੋਈ ਨਹੀਂ ਜੀ ਆਂ ਆ ਗਏ ਆਂ ਮੋਕੇ ਦੇ ਆਣ ਕੇ ਕਾਬੂ ਕਰ ਲਏ ਨੁਕਸਾਨ ਕੋਈ ਨਹੀਂ ਜੀ ਨਹੀਂ ਨਹੀਂ ਕੁਝ ਨਹੀਂ ਕੱਪੜੇ ਸਭ ਕੁਝ ਬਚਾਵਾ ਜੀ ਥੋੜਾ ਜਿਹਾ ਜਨਵਰਾਂ ਦਾ ਥੋੜਾ ਜਿਹਾ ਪਿਆ ਹੋ ਮਤਲਬ ਕਣਕ-ਕਣਕ ਥੋੜਾ ਜਿਆਦਾ ਦਾਣਾ ਬਚਾ ਬਾਕੀ ਸਾਰੀ ਚੀਜ਼ ਦਾ ਦਾਣਾ ਹੀ ਕਿੰਨੇ ਕਿੰਨੇ ਮਿੰਟ ਤੱਕ ਜਿਹੜੀ ਵਾਰ ਬਿਹਟ ਪਹੁੰ 5-7 ਮਿੰਟ ਜਹੀ ਲੱਗੂਗਾ। ਉਹ ਵੀ ਟ੍ਰੈਫਿਕ ਹੁੰਦੀ ਹੈ ਰਸਵੇਟ ਕਾਂ ਡੇਵਲਕ। ਅੱਗ ਬੁਝਾਰਨ ਨੂੰ ਕਿੰਨਾ ਟਾਈਮ ਲੱਗੇ? ਅੱਗ ਬ੍ਰੈਂਡ ਬਤਵਾ 10 ਮਿੰਟ ਨੇ ਲੱਗੇ ਜੀ। ਠੀਕ ਹੈ ਉਹ ਨਾਰਮਲ ਹੈ। ਹਾਂਜੀ ਸਭ ਠੀਕ ਹੈ ਜੀ। ਓਕੇ ਜੀ ਸਭ ਠੀਕ ਹੈ ਓਕੇ। ਵਿੱਚ ਸੀ ਤੇ ਮੈਨੂੰ ਅੱਧੀ ਕਿਸਪਾਰ ਪਈ ਦਾ ਫੋਨ ਆਇਆ। ਇਹ ਕਹਿੰਦਾ ਨਹੀਂ ਭਾਈ ਜੀ ਹਟੋ ਜਲਦੀ ਸੋਤਨੇ ਕੀਤੀ ਜਾਵੇ। ਮੈਂ ਭਰੀ ਗੇਟ ਵਰਨ ਗਿਆ ਮੈਂ ਤੇ ਜਲਦੀ ਇਹ ਕਹਿੰਦੇ ਕਿ ਕਿੱਥੇ ਜਾਣ ਗਈ। ਮੈਂ ਰਾਮਪੁਰੇ ਕਲੋਨੀ ਵਿੱਚ ਅੱਗ ਲੱਗੀ ਹੈ। ਕਹਿੰਦੇ ਕਿ ਨਾ ਮੈਂ ਮੇ ਦੀਦੀ, ਵੀ ਦੀਦੀ ਲੱਗਦੀ ਹੈ। ਤੇ ਮੱਜ ਦੀ ਉਹ ਉਹਨਾਂ ਨੇ ਉਸੇ ਗੱਡੀ ਸਟਾਰ ਕਰਕੇ ਉਸੇ ਇੱਥੇ ਪੰਚੀ ਦੀ ਚਤ ਬਜਾਰ ਲਈ। ਇਹਨਾਂ ਨੇ ਜੀ 10 ਮਿੰਟਾਂ ਜੱਗ ਵਿਝਾਈ। ਤੇ ਭਾਜੀ ਵਿਨੋਦ ਕੁਮਾਰ ਦੇ ਘਰ ਅੱਗ ਲੱਗੀ ਸੀ ਤਾਂ ਅਸੀਂ ਭੱਜ ਕੇ ਆਏ ਸਾਰੇ ਜਾਣੇ। ਤੇ ਸਭ ਤੋਂ ਪਹਿਲਾਂ ਤੇ ਅਸੀਂ ਲਾਈਟ ਵਾਲਿਆਂ ਨੂੰ ਫੋਨ ਕੀਤਾ ਵੀ ਲਾਈਟ ਬੰਦ ਕਰਨੀ ਆ। ਜਿਹਦੇ ਵਿੱਚ ਕਿ ਜਿਹੜਾ ਕੰਪਲੇਨ ਨੰਬਰ ਬिलासपुर ਦਾ ਉਹਦੇ ਵਿੱਚ ਘੱਟੋ ਘਾਟ ਅਸੀਂ 50 ਜਾਣਿਆਂ ਨੇ ਫੋਨ ਕੀਤਾ ਕਿਸੇ ਨੂੰ ਉਹਦਾ ਫੋਨ ਦਾ ਇੱਕ ਹੀ ਆ ਦੇਖੋ। ਆਹ ਕੰਪਲੇਨ ਨੰਬਰ ਆ ਜੀ। ਆਹ ਕੰਪਲੇਨ ਨੰਬਰ ਤੇ ਕਾਲ ਕਰ ਰਹੇ ਆ। ਨਾ ਸਿਚਾ ਜਣਾ ਬੀਲੀ ਬੋਰਡ ਦਾ ਪਾਵਰ ਕੱਟ ਹਾਂਜੀ ਕਿਰਪਾ ਕਰਕੇ ਥੋੜੀ ਦੇਰ ਬਾਅਦ ਕੋਸ਼ਿਸ਼ ਕਰੋ ਕੋਸ਼ਿਸ਼ ਕਰੋ ਮਤਲਬ ਜਦੋਂ ਲੋਡ ਆ ਵਰਕ ਕਰਨਾ ਚਾਹੀਦਾ ਕੋਸ਼ਿਸ਼ ਕਦੋਂ ਕਰਾਂਗੇ ਲੋਡ ਤੁਹਾਨੂੰ ਐਮਰਜੈਂਸੀ ਨੰਬਰ ਦਾ ਮਤਲਬ ਇਹ ਹੁੰਦਾ 24 ਘੰਟੇ ਐਟ ਅ ਟਾਈਮ ਤੁਹਾਨੂੰ ਹੋਰ ਨੰਬਰ ਚੱਲਣਾ ਚਾਹੀਦਾ ਹੁਣ ਇਹ ਨੰਬਰ ਤੇ ਹੀ 50 ਵਾਰੀ ਫੋਨ ਕਰ ਲਿਆ ਇਹਦੇ ਬਾਅਦ ਨੰਬਰ ਤੇ ਹੀ ਫੋਨ ਕੀਤਾ ਜੀ 912 ਤੇ 912 ਵਾਲਾ ਕਹਿੰਦਾ ਆ ਭਾਈ ਨਾ ਜੰਨਾ ਗੱਲ ਹੋਈ ਆ ਉਹ ਕਹਿ ਰਿਹਾ ਕਿ ਇਹ ਸਾਡਾ ਮਸਲਾ ਨੀਗਾ ਤੁਸੀਂ ਜਾ ਕੇ ਜੈਸਾਹ ਨੂੰ ਜਾਂ ਐਸਾਹ ਨੂੰ ਉੱਥੇ ਮਿਲੋ ਮੈਂ ਉਹਨੂੰ ਇਹ ਕਿਹਾ ਕਿ ਭਾਜੀ ਅਗਰ ਇੱਥੋਂ ਅਸੀਂ ਜਾਣੇ ਉਥੋਂ ਤੱਕ ਸਾਨੂੰ 15 ਤੋਂ 20 ਮਿੰਟ ਲੱਗਦੇ ਆ ਤਾਂ ਤੱਕ ਤਾਂ ਨਿਖਾਨ ਹੋ ਜਾਣਾ ਐਮਰਜੈਂਸੀ ਨੰਬਰ ਦਾ ਮਤਲਬ ਹੁੰਦਾ ਕਿ ਤੁਹਾਨੂੰ ਐਟ ਅ ਟਾਈਮ ਉਸ ਚੀਜ਼ ਦੀ ਸਹੂਲਤ ਮਿਲੇ ਕਮ ਸੇ ਕਮ ਅਸੀਂ ਲਾਈਟ ਬੰਦ ਕਰ ਦਈਏ ਕਿਉਂਕਿ ਅਗਰ ਅਸੀਂ ਉਥੋਂ ਸਟੇਟਰ ਚ ਬੰਦ ਕਰਦੇ ਆ ਲਾਈਟ ਬੰਦ ਕਰਦੇ ਆ ਪਿੱਛੋਂ ਤੇ ਕੱਲ ਨੂੰ ਇਹ ਕਹਿੰਦੇ ਤੁਸੀਂ ਆਪਣੀ ਮਰਜ਼ੀ ਨਾਲ ਕਿੱਦਾਂ ਬੰਦ ਕਰ ਦਿੱਤੀ ਤੇ ਇਸ ਕਰਕੇ ਇਹਨਾਂ ਨੂੰ ਫੋਨ ਕਰ ਰਹੇ ਸੀ ਕਿ ਇੱਥੋਂ ਸਾਡੇ ਲੱਗੇ ਇਹੀ ਟਰਾਂਸਫਾਰਮਰ ਆ ਕੀ ਨਹੀਂ ਰੱਖ ਦਈਏ ਲੇਕਿਨ ਕੋਈ ਵੀ ਰਿਸਪੌਂਸ ਸਾਨੂੰ ਨਹੀਂ ਮਿਲਿਆ ਉਹਦੇ ਬਾਅਦ ਅਸੀਂ ਆਪਣੇ ਐਮਸੀ ਨੂੰ ਵੀ ਫ ਕੀ ਗੱਲ ਹੈ ਅਸੀਂ ਆਪਣੇ ਐਮਸੀ ਨੂੰ ਵੀ ਫੋਨ ਕੀਤਾ ਜੀ ਤਿੰਨ ਚਾਰ ਵਾਰੀ ਤੇ ਉਹਨਾਂ ਵੱਲੋਂ ਵੀ ਸਾਨੂੰ ਕੋਈ ਰਿਪਲਾਈ ਨਹੀਂ ਮਿਲਿਆ ਪੀਲੀ ਕੋਡ ਵਾਲਿਆਂ ਨੂੰ ਕਿੰਨੇ ਜਣੇ ਆਨੇ ਫੋਨ ਕੀਤਾ ਘਟੋ ਘਟ ਸਾਰੇ ਮਹੱਲੇ ਵਿੱਚੋਂ 20 25 ਜਣੇ ਫੋਨ ਕੀਤਾ ਸਰ ਕੀ ਚਾਹੀਦਾ ਕੀ ਮੰਗ ਕਰਦੇ ਤੁਸੀਂ ਸਰ ਮੰਗ ਕਰੀ ਐਮਰਜੈਂਸੀ ਸੇਵਾਵਾਂ ਨੇ ਐਮਰਜੈਂਸੀ ਸੇਵਾਵਾਂ ਤਾਂ 24 ਘੰਟੇ ਚੱਲੂ ਹੋਣੀ ਚਾਹੀਦੀਆਂ ਮੰਗ ਉਹਨਾਂ ਨੇ ਕਦੀ ਕਰਨੀ ਐ ਐਮਰਜੈਂਸੀ ਸੇਵਾਵਾਂ 24 ਘੰਟੇ ਚੱਲੂ ਕੋਈ ਐਸੀ ਐਮਰਜੈਂਸੀ ਰੋਜ਼ ਨਹੀਂ ਪੈਂਦੀ ਐਮਰਜੈਂਸੀ ਜੀ ਹੋਰ ਪੈਂਦੀ ਜਦੋਂ ਐਮਰਜੈਂਸੀ ਪਾਉਂਦੇ ਐਮਰਜੈਂਸੀ ਕਿੰਨੇ ਚੱਲੇ ਫਰੇ ਐਮਰਜੈਂਸੀ ਨੰਬਰ ਕਾਹਦੇ ਲਈ ਦਿੱਤੇ ਹਨਾਂ ਨੇ ਬੰਦ ਕਰ ਤੇ ਇਹੋਗਾ ਉਹ ਵੀ ਉੱਥੇ ਆਓ ਮੋਟਰਸਾਈਕਲ ਲੈ ਕੇ ਕੰਪਲੇਂਟ ਕਰੋ ਤੇ ਆ ਜਾਓ ਵਾਪਸ ਬਾਈ ਇਹੋ ਹੀ ਆ ਜੀ ਕਮ ਸਿਕਮ ਐਮਰਜੈਂਸੀ ਨੰਬਰ ਚੱਲਣ ਅਗਰ ਜਨੀਆ ਰਾਜ ਤੇ ਤਾਰਾਂ ਦਾ ਇੰਨਾ ਭੇੜਾ ਕਰਕੇ ਆ ਹੁਣ ਉਹ ਗੱਡੀ ਆਈ ਆ ਗੱਡੀ ਨੂੰ ਨੰਗਲੂ ਜਗਤ ਵਿੱਚ ਇੰਟਰ ਵਿੱਚ ਪੋਲ ਨੇ ਬਿਜਲੀ ਦੇ ਕੱਲ ਨੂੰ ਐਕਸੀਡੈਂਟ ਹੋ ਗਿਆ ਕੇਸ ਦੀ ਕੋ ਮਿਰਗ ਹੋ ਗਈ ਉਹਦੇ ਬਾਅਦ ਇਹ ਪ੍ਰਸ਼ਾਸਨ ਉਹ ਪੋਲ ਚੁੱਕ ਕੇ ਸੈੱਡ ਕਰੇਗਾ ਤਦ ਤੱਕ ਇਹ ਪੋਲ ਸੈੱਡ ਨਹੀਂ ਕਰਨਗੇ ਫਾਇਰਬਲ ਗੇਟ ਦੇ ਕੰਮ ਤੋਂ ਸੰਬੰਧੂ ਬਿਲਕੁਲ ਭਾਜੀ ਉਹ ਬਿਲਕੁਲ ਜਨਾਬ ਬਾਜ਼ਾਰ ਚ ਰਾਸ਼ਾ ਫਿਰ ਉਹ 10 ਮਿੰਟ ਵਿੱਚ ਇੱਥੇ ਪਹੁੰਚ ਗਿਆ ਤੁਹਾਡੇ ਸਾਹਮਣੇ ਜਾਈ